ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਹਾਥਰਸ ਵਿੱਚ ਵਾਪਰੇ ਹਾਦਸੇ ਨੂੰ ਲੈ ਕੇ ਕੀਤੀ ਪ੍ਰੈਸ ਕਾਨਫਰੰਸ। ਕਿਹਾ, ਮਾਮਲੇ ਦੀ ਡੂੰਘਾਈ ਨਾਲ ਹੋਵੇਗੀ ਜਾਂਚ, ਦੋਸ਼ੀਆਂ ਖਿਲਾਫ ਹੋਵੇਗੀ ਸਖਤ ਕਾਰਵਾਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਜ ਸਭਾ ਵਿੱਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਸੰਬੋਧਨ ਉੱਤੇ ਧੰਨਵਾਦ ਮਤੇ ਤੇ ਆਪਣੇ ਵਿਚਾਰ ਕੀਤੇ ਪੇਸ਼। ਵਿਰੋਧੀਆਂ ਤੇ ਕੱਸੇ ਤੰਜ, ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ। ਸੀਆਈਐਸਐਫ ਨੇ ਸਾਂਝੀ ਕੀਤੀ ਜਾਣਕਾਰੀ, ਕਿਹਾ ਅਜੇ ਵੀ ਮੁਅੱਤਲ ਹੈ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ। ਕਿਹਾ ਕੁਲਵਿੰਦਰ ਕੌਰ ਦੇ ਖਿਲਾਫ ਵਿਭਾਗੀ ਜਾਂਚ ਜਾਰੀ। ਤੇ ਹੁਣ ਖਬਰਾਂ ਵਿਸਤਾਰ ਨਾਲ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਹਾਥਰਸ ਵਿੱਚ ਵਾਪਰੇ ਹਾਦਸੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਯੋਗੀ ਨੇ ਕਿਹਾ ਕਿ ਇਸ ਘਟਨਾ ਦੀ ਨਿਆਂਇਕ ਜਾਂਚ ਕੀਤੀ ਜਾਵੇਗੀ। ਇਸ ਘਟਨਾ ਦੀ ਨਿਆਂਇਕ ਜਾਂਚ ਰਿਟਾਇਰਡ ਜੱਜ ਦੀ ਪ੍ਰਧਾਨਗੀ ਵਿੱਚ ਹੋਵੇਗੀ। ਉਹਨਾਂ ਕਿਹਾ ਕਿ ਇਸ ਘਟਨਾ ਲਈ ਜੋ ਵੀ ਦੋਸ਼ੀ ਪਾਇਆ ਗਿਆ, ਉਸ ਨੂੰ ਸਖਤ ਸਜ਼ਾ ਮਿਲੇਗੀ। ਉਹਨਾਂ ਕਿਹਾ ਕਿ ਐਸਆਈਟੀ ਵੱਖਰੇ ਤੌਰ ਤੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੀਐਮ ਯੋਗੀ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਸਤਸੰਗ ਤੋਂ ਬਾਅਦ ਬਾਬਾ ਨੂੰ ਛੂਹਣ ਲਈ ਭੀੜ ਵਿੱਚ ਭੱਜ ਦੌੜ ਮਚ ਗਈ, ਲੋਕ ਇੱਕ ਦੂਜੇ ਉੱਤੇ ਚੜ੍ਹ ਗਏ, ਜਿਸ ਨਾਲ ਕਈ ਲੋਕਾਂ ਦੀ ਮੌਤ ਹੋਈ ਹੈ। ਉਹਨਾਂ ਇਹ ਵੀ ਕਿਹਾ ਕਿ ਸੇਵਾਦਾਰ ਲੋਕਾਂ ਨੂੰ ਧੱਕਾ ਦੇ ਰਹੇ ਸਨ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਸੀਐਮ ਯੋਗੀ ਨੇ ਜ਼ਖਮੀਆਂ ਦਾ ਹਾਲਚਾਲ ਪੁੱਛਣ ਲਈ ਜ਼ਿਲ੍ਹਾ ਹਸਪਤਾਲ ਵਿੱਚ ਪਹੁੰਚ ਕੀਤੀ ਸੀ। ਇਸ ਮੌਕੇ ਉਹਨਾਂ ਘਟਨਾ ਸਥਾਨ ਦਾ ਵੀ ਜਾਇਜ਼ਾ ਲਿਆ ਸੀ। ਹਾਥਰਸ ਦੇ ਸਿਕੰਦਰ ਰਾਊ ਖੇਤਰ ਵਿੱਚ ਮੰਗਲਵਾਰ ਨੂੰ ਇੱਕ ਸਤਸੰਗ ਦੌਰਾਨ ਭਾਜੜ ਵਿੱਚ 121 ਲੋਕ ਮਾਰੇ ਗਏ ਸਨ। ਸੀਐਮ ਯੋਗੀ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਤੇ ਜ਼ਖਮੀਆਂ ਨੂੰ 50-50 ਹਜ਼ਾਰ ਰੁਪਏ ਦਾ ਮੁਆਵਜ਼ਾ ਦੇਣ ਦਾ ਵੀ ਐਲਾਨ ਕੀਤਾ ਸੀ।
इस पूरी जो अभी हादसा है, इस हादसे में 121 श्रद्धालुओं की मृत्यु हुई, जो उत्तर प्रदेश के साथ साथ हरियाणा, राजस्थान और मध्य प्रदेश से भी जुड़े हुए थे। इस पूरी घटनाक्रम के लिए हम लोगों ने एडीजी आगरा की अध्यक्षता में एक एसआईटी गठित की है।
जिसने अपनी प्रारंभिक रिपोर्ट दी है और इस घटना की तह में जाने के लिए उनसे कहा गया है। बहुत सारे ऐसे पहलू हैं जिन पर जांच होनी बहुत आवश्यक है। अब तक प्रथम दृष्टया जो थी हमारी कार्रवाई ये थी कि राहत और बचाव के कार्य को आगे बढ़ाने के बाद आयोजकों को पूछताछ के लिए बुलाना, घटना के बारे में, हादसे के कारणों के बारे में उनसे भी पूछताछ करना और फिर घटना की लापरवाही और जिम्मेदारों की जवाबदेही भी इसके लिए तय करना, जिसके लिए पहले से ही एफआईआर यहाँ पे दर्ज हो चुकी है। इसके लिए कार्रवाई आगे बढ़ रही है। इन सभी पहलुओं को लेकर के राज्य सरकार ने तय किया है कि हम इसका एक जुडिशल इंक्वायरी भी करवाएंगे और जुडिशल इंक्वायरी हाईकोर्ट के एक रिटायर्ड जज की अध्यक्षता में होगी, जिसमें प्रशासन और पुलिस के भी रिटायर्ड सीनियर अधिकारियों को रख करके इस पूरी घटना की तह में जाकर के जो भी इसके लिए दोषी होगा उन्हें इसकी सजा देना और इस प्रकार की घटना की पुनरावृत्ति न हो, इनके बारे में एक सुझाव और एक एसओपी उनके माध्यम से बनाई जा सके, जिसे आगे इस प्रकार के किसी भी बड़े आयोजन में लागू किया जा सके, यह हम लोग सुनिश्चित करेंगे।
ਲੋਕ ਸਭਾ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੰਬੋਧਨ ਦੌਰਾਨ ਹੋਏ ਭਾਰੀ ਹੰਗਾਮੇ ਤੋਂ ਬਾਅਦ ਅੱਜ ਰਾਜ ਸਭਾ ਵਿੱਚ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਵੀ ਹੰਗਾਮਾ ਕੀਤਾ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਸੰਬੋਧਨ ਉੱਤੇ ਧੰਨਵਾਦ ਮਤੇ ਲਈ ਆਪਣੇ ਵਿਚਾਰ ਪੇਸ਼ ਕਰਨ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਜਿਵੇਂ ਹੀ ਬੋਲਣਾ ਸ਼ੁਰੂ ਕੀਤਾ ਤਾਂ ਵਿਰੋਧੀ ਸੰਸਦ ਮੈਂਬਰਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਵਿਰੋਧੀ ਧਿਰ ਦੇ ਖੂਬ ਰੌਲੇ ਰੱਪੇ ਵਿਚਾਲੇ ਪੀਐਮ ਮੋਦੀ ਨੇ ਆਪਣਾ ਭਾਸ਼ਣ ਜਾਰੀ ਰੱਖਿਆ। ਉਹਨਾਂ ਕਿਹਾ ਕਿ 60 ਸਾਲਾਂ ਬਾਅਦ ਦੇਸ਼ ਦੀ ਜਨਤਾ ਨੇ ਤੀਜੀ ਵਾਰ ਮੁੜ ਸੱਤਾ ਵਿੱਚ ਆਈ ਸਰਕਾਰ ਨੂੰ ਵਾਪਸ ਲਿਆ, ਜੋ ਕਿ ਅਸਾਧਾਰਨ ਹੈ। ਉਹਨਾਂ ਕਿਹਾ ਕਿ ਵਿਰੋਧੀ ਧਿਰ ਦਾ ਇਹ ਦੋਸ਼ ਕਿ ਸਾਡੀ ਇੱਕ ਤਿਹਾਈ ਸਰਕਾਰ ਹੈ, ਸੱਚ ਹੈ, ਕਿਉਂਕਿ ਸਾਡੀ ਸਰਕਾਰ ਦੇ 20 ਸਾਲ ਹੋਰ ਹੋਣੇ ਨੇ ਅਤੇ ਹੁਣ ਤੱਕ ਸਿਰਫ ਇੱਕ ਤਿਹਾਈ ਸਰਕਾਰ ਹੀ ਬਣੀ ਹੈ। ਨਰਿੰਦਰ ਮੋਦੀ ਨੇ ਕਿਹਾ ਕਿ ਦੇਸ਼ ਦੇ ਲੋਕਾਂ ਨੇ ਭੰਬਲ ਭੂਸੇ ਦੀ ਸਿਆਸਤ ਨੂੰ ਹਰਾ ਦਿੱਤਾ ਹੈ ਅਤੇ ਵਿਸ਼ਵਾਸ ਦੀ ਰਾਜਨੀਤੀ ਉੱਤੇ ਜਿੱਤ ਦੀ ਮੋਹਰ ਲਗਾਈ ਹੈ। ਪੀਐਮ ਨਰਿੰਦਰ ਮੋਦੀ ਨੇ ਰਾਜ ਸਭਾ ਵਿੱਚ ਕਿਹਾ ਕਿ ਉਹ ਬਿਨਾਂ ਕਿਸੇ ਝਿਜਕ ਦੇ ਕਹਿਣਾ ਚਾਹੁੰਦੇ ਨੇ ਕਿ ਉਹ ਭ੍ਰਿਸ਼ਟਾਚਾਰ ਅਤੇ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਲਈ ਏਜੰਸੀਆਂ ਨੂੰ ਪੂਰੀ ਖੁੱਲ੍ਹ ਦੇ ਰਹੇ ਨੇ ਅਤੇ ਸਰਕਾਰ ਕਿਤੇ ਵੀ ਦਖਲਅੰਦਾਜ਼ੀ ਨਹੀਂ ਕਰਦੀ। ਉਹਨਾਂ ਕਿਹਾ ਕਿ ਕੋਈ ਵੀ ਭ੍ਰਿਸ਼ਟਾਚਾਰੀ ਕਾਨੂੰਨ ਤੋਂ ਨਹੀਂ ਬਚੇਗਾ।
देश की जनता ने हमें तीसरी बार जो अवसर दिया है, वो अवसर विकसित भारत, आत्मनिर्भर भारत, इस यात्रा को मजबूती देने के लिए, इस संकल्प को सिद्धि तक ले जाने के लिए हमें देश के कोटि कोटि जनों ने आशीर्वाद दिए हैं। आदरणीय सभापति जी, ये चुनाव 10 वर्ष की सिद्धियों पर तो मोहर है ही, लेकिन ये चुनाव भविष्य के संकल्पों के लिए भी देश की जनता ने हमें चुना। इस बार देश की जनता ने हमें 5 नंबर से 3 नंबर की इकोनॉमी पर पहुंचाने के लिए जनादेश दिया है और मुझे पक्का विश्वास है कि देश की जनता ने हमें जो जनादेश दिया है, हम भारत की अर्थव्यवस्था को विश्व के टॉप 3 में पहुंचा के रहेंगे।
CISF ਨੇ ਅਹਿਮ ਜਾਣਕਾਰੀ ਸਾਂਝੀ ਕਰਦਿਆਂ ਅੱਜ ਦੱਸਿਆ ਕਿ ਭਾਜਪਾ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਕਥਿਤ ਤੌਰ ਤੇ ਥੱਪੜ ਮਾਰਨ ਵਾਲੀ CISF constable Kulwinder Kaur ਅਜੇ ਵੀ ਮੁਅੱਤਲ ਹੈ ਤੇ ਉਸ ਦੇ ਵਿਰੁੱਧ ਵਿਭਾਗੀ ਜਾਂਚ ਜਾਰੀ ਹੈ। ਅੰਮ੍ਰਿਤਪਾਲ ਸਿੰਘ ਨੂੰ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਹੈ। ਉਹ 5 ਜੁਲਾਈ ਨੂੰ ਸੰਸਦ ਭਵਨ ਵਿੱਚ ਸਹੁੰ ਚੁੱਕਣਗੇ। ਉਹ ਓਮ ਬਿਰਲਾ ਦੇ ਕਮਰੇ ਵਿੱਚ ਸਹੁੰ ਚੁੱਕਣਗੇ। ਉਹਨਾਂ ਨੂੰ ਸਹੁੰ ਚੁੱਕਣ ਲਈ 4 ਦਿਨ ਦਾ ਸਮਾਂ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਕੁਝ ਸ਼ਰਤਾਂ ਦੇ ਤਹਿਤ 4 ਦਿਨ ਦੀ ਪੈਰੋਲ ਮਿਲੀ ਹੈ, ਜੋ ਕਿ 5 ਜੁਲਾਈ ਤੋਂ ਸ਼ੁਰੂ ਹੋਵੇਗੀ। ਦੱਸ ਦਈਏ ਕਿ ਨਿਯਮਾਂ ਮੁਤਾਬਿਕ ਚੁਣੇ ਗਏ ਸੰਸਦ ਮੈਂਬਰ ਨੂੰ 60 ਦਿਨਾਂ ਦੇ ਅੰਦਰ ਅੰਦਰ ਸਹੁੰ ਚੁੱਕਣੀ ਪੈਂਦੀ ਹੈ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤ ਦਰਜ ਕਰਨ ਵਾਲੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕਣ ਨੂੰ ਲੈ ਕੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਲਈ ਕਾਨੂੰਨ ਮੁਤਾਬਿਕ ਇਜਾਜ਼ਤ ਦਿੱਤੀ ਜਾ ਸਕਦੀ ਹੈ, ਪਰ ਕਾਨੂੰਨ ਦੀ ਖਿਲਾਫਤ ਕਰਨ ਵਾਲੇ ਸ਼ਖਸ ਨੂੰ ਜੇਲ੍ਹ ਤੋਂ ਰਿਹਾ ਕਰਨ ਦੇ ਉਹ ਖਿਲਾਫ ਨੇ। ਉਹਨਾਂ ਕਿਹਾ ਕਿ ਕਾਨੂੰਨ ਸਾਰਿਆਂ ਲਈ ਇੱਕ ਹੈ, ਜਿਹੜੇ ਲੋਕ ਗੰਭੀਰ ਕ੍ਰਾਈਮ ਵਿੱਚ ਸ਼ਾਮਲ ਨੇ ਉਹਨਾਂ ਨੂੰ ਜੇਲ੍ਹ ਵਿੱਚੋਂ ਰਿਹਾ ਨਹੀਂ ਕੀਤਾ ਜਾਣਾ ਚਾਹੀਦਾ।
ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤਾਂ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ 6-7 ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ। I am totally against it sir.
ਮਰਹੂਮ ਗਾਇਕ ਗੁਰਮੀਤ ਬਾਵਾ ਦੇ ਪਰਿਵਾਰ ਦੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਮੁਲਾਕਾਤ ਕੀਤੀ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੀ 1 ਮਹੀਨੇ ਦੀ ਤਨਖਾਹ ਗੁਰਮੀਤ ਬਾਵਾ ਦੇ ਪਰਿਵਾਰ ਨੂੰ ਦਿੱਤੀ। ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਵੀ ਰੈੱਡ ਕਰਾਸ ਦੇ ਫੰਡ ਵਿੱਚੋਂ 1 ਲੱਖ ਰੁਪਏ ਗੁਰਮੀਤ ਬਾਵਾ ਦੇ ਪਰਿਵਾਰ ਨੂੰ ਦਿੱਤੇ ਨੇ। ਦੱਸ ਦਈਏ ਕਿ ਮਰਹੂਮ ਗਾਇਕ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ ਵੱਲੋਂ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਅਪੀਲ ਕੀਤੀ ਗਈ ਸੀ ਕਿ ਉਸ ਦੀ ਵਿੱਤੀ ਸਹਾਇਤਾ ਕੀਤੀ ਜਾਵੇ, ਕਿਉਂਕਿ ਗੁਰਮੀਤ ਬਾਵਾ ਦੀ ਮੌਤ ਤੋਂ ਬਾਅਦ ਉਸ ਦਾ ਪਰਿਵਾਰ ਮੰਦੀ ਦੀ ਜ਼ਿੰਦਗੀ ਜਿਉ ਰਿਹਾ ਸੀ। ਜਿਸ ਤੋਂ ਬਾਅਦ ਇਹ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਮਰਹੂਮ ਗਾਇਕ ਗੁਰਮੀਤ ਬਾਵਾ ਦੇ ਘਰ ਪਹੁੰਚੇ ਅਤੇ ਉਹਨਾਂ ਨੇ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀ ਵਿੱਤੀ ਮਦਦ ਕੀਤੀ। ਜ਼ਿਕਰਯੋਗ ਹੈ ਕਿ ਮੰਤਰੀ ਧਾਲੀਵਾਲ ਨੇ ਗਲੋਰੀ ਬਾਵਾ ਦੀਆਂ 5 ਦੁਕਾਨਾਂ ਉੱਤੇ ਹੋਇਆ ਨਾਜਾਇਜ਼ ਕਬਜ਼ਾ ਵੀ ਛੁਡਵਾਇਆ। ਦੂਜੇ ਪਾਸੇ ਮਰਹੂਮ ਗਾਇਕ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਧੰਨਵਾਦ ਕੀਤਾ ਹੈ।
ਅਸੀਂ ਪੰਜਾਬ ਦੇ ਬਹੁਤ ਹੀ ਵਿਰਾਸਤੀ ਘਰ ਦੇ ਵਿੱਚ ਹੈ। ਇੱਕ ਘਰ ਜਿੱਥੇ ਖੜੇ ਆ, ਗੁਰਮੀਤ ਬਾਵਾ ਜੀ, ਜਿਹੜੇ ਪੰਜਾਬੀ ਸੰਗੀਤ ਦੇ, ਪੰਜਾਬੀ ਗਾਇਕੀ ਦੇ ਅਨਮੋਲ ਸਰਮਾਇਆ ਸਨ, ਜਿਨ੍ਹਾਂ ਦੀ ਗਾਇਕੀ ਮੈਂ, ਮੇਰੀ ਪਤਨੀ, ਮੇਰੀ ਧੀ, ਮੇਰੀ ਮਾਂ ਇਕੱਠੇ ਬਹਿ ਕੇ ਸੁਣ ਸਕਦੇ ਸੀਗੇ। ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ, ਸਾਡੀਆਂ ਬੋਲੀਆਂ, ਸਾਡੇ ਵਿਆਹ ਸ਼ਾਦੀਆਂ ਦੇ ਗੀਤ, ਸਾਡਾ ਮਿਰਜ਼ਾ ਸਾਹਿਬਾਂ, ਜੁਗਨੀ, ਹੀਰ ਰਾਂਝਾ, ਪਤਾ ਨਹੀਂ ਕਿੰਨੇ ਕਿੰਨੇ ਵਧੀਆ ਜਿਹੜੇ ਬਾਬਾ ਜੀ ਨੇ ਗੀਤ ਗਾਏ ਔਰ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ। ਔਰ ਮੈਂ ਬੜੇ ਦੁਖਦ ਮਨ ਦੇ ਨਾਲ ਆਇਆ ਕਿਉਂਕਿ 3 ਦਿਨ ਪਹਿਲਾਂ ਵਧੀਆ ਜੀ ਸਾਡੀ ਛੋਟੀ ਭੈਣ ਨੇ, ਜਿਹੜੀ ਗੁਰਮੀਤ ਬਾਵਾ ਜੀ ਦੀ ਬੇਟੀ ਨੇ, ਇਹਨਾਂ ਨੇ ਪੋਸਟ ਪਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ। ਔਰ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਯਾਰ ਕਿਹੜੀ ਮਿੱਟੀ ਦੇ ਬਣੇ ਆ। ਆਪਾਂ ਨੂੰ ਪਤਾ ਕਿ ਪਰਿਵਾਰ ਦੇ ਪਿਛਲੇ 3-4 ਸਾਲਾਂ 'ਚ, 5 ਸਾਲਾਂ 'ਚ ਗੁਰਮੀਤ ਬਾਬਾ ਜੀ ਆਪ ਗਏ, ਉਹਨਾਂ ਦੀ ਬੇਟੀ ਲਾਚੀ ਬਾਵਾ ਬਹੁਤ ਵਧੀਆ ਗਾਉਂਦੀ ਸੀਗੀ, ਉਹ ਵੀ ਗਏ। ਕਿਰਪਾਲ ਬਾਬਾ ਜੀ ਸਾਡੇ ਵੱਡੇ ਭਾਈ ਸੀਗੇ, ਉਹ ਵੀ ਚਲੇ ਗਏ। ਇਸ ਵੇਲੇ ਗਲੋਰੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ, ਇਹਨਾਂ ਦੇ ਆਪਣਾ ਪਰਿਵਾਰ, ਇਹ ਇਕੱਲੇ ਆ, ਇਹਨਾਂ ਕੋ ਕੋਈ ਰੋਟੀ ਦਾ ਸਾਧਨ ਨਹੀਂ ਹੈ। ਤੇ ਮੈਂ ਆਪਣੀ 1 ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮਿਨਿਸਟਰ, 1 ਲੱਖ ਸ਼ਾਇਦ 5000 ਰੁਪਈਆ ਬੰਦਾ, ਤੇ ਮੈਂ ਕਿਹਾ ਮੈਂ 1 ਮਹੀਨੇ ਦੀ ਤਨਖਾਹ ਜਿਹੜੀ ਆ ਉਹ ਗਲੋਰੀ ਨੂੰ ਆਪਾਂ ਦੇ ਕੇ ਆਉਂਦੇ ਹਾਂ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਕਿ ਭਾਜੀ ਤੁਸੀਂ ਵੀ ਜਿਹੜਾ 1 ਲੱਖ ਰੁਪਈਏ ਦਾ ਪ੍ਰਬੰਧ ਕਰੋ। ਇਹਨਾਂ ਨੇ ਕੀਤਾ ਰੈੱਡ ਕਰਾਸ ਦੇ ਵਿੱਚੋਂ। ਸੋ ਅੱਜ ਅਸੀਂ 2 ਲੱਖ ਦੀ ਜਿਹੜੀ ਇਹਨਾਂ ਦੀ ਮਦਦ ਕਰਨ ਆਏ ਆ।
ਦਿਨੋਂ ਦਿਨ ਵੱਧ ਰਹੇ ਪ੍ਰਦੂਸ਼ਣ ਅਤੇ ਆਲਮੀ ਤਪਸ਼ ਨੂੰ ਵੇਖਦੇ ਹੋਏ ਵਾਤਾਵਰਣ ਨੂੰ ਬਚਾਉਣ ਲਈ ਜ਼ਰੂਰੀ ਹੈ ਕਿ ਹਰੇਕ ਮਨੁੱਖ ਇੱਕ ਰੁੱਖ ਜ਼ਰੂਰ ਲਗਾਵੇ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ੁੱਧ ਵਾਤਾਵਰਣ ਮਿਲ ਸਕੇ। ਇਸੇ ਮੰਤਵ ਦੇ ਨਾਲ ਅੱਜ ਫਿਰੋਜ਼ਪੁਰ ਜ਼ਿਲ੍ਹੇ ਨੂੰ ਹਰਿਆ ਭਰਿਆ ਤੇ ਸੁੰਦਰ ਬਣਾਉਣ ਦੇ ਮਕਸਦ ਨਾਲ ਵਾਤਾਵਰਣ ਦੀ ਸ਼ੁੱਧਤਾ ਲਈ ਹਰ ਮਨੁੱਖ ਲਾਵੇ ਇੱਕ ਰੁੱਖ ਮੁਹਿੰਮ ਦੀ ਸ਼ੁਰੂਆਤ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਵਿਖੇ ਰੁੱਖ ਲਗਾ ਕੇ ਕੀਤੀ ਗਈ ਅਤੇ ਸਮਾਜ ਸੇਵੀ ਸੰਸਥਾਵਾਂ ਤੇ ਲੋਕਾਂ ਨੂੰ ਵਾਤਾਵਰਣ ਦੀ ਸੰਭਾਲ ਲਈ ਇਸ ਮੁਹਿੰਮ ਵਿੱਚ ਸ਼ਾਮਲ ਹੋ ਕੇ ਵੱਧ ਤੋਂ ਵੱਧ ਰੁੱਖ ਲਗਾਉਣ ਦਾ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਫਿਰੋਜ਼ਪੁਰ ਤੋਂ ਵਿਧਾਇਕ ਰਣਵੀਰ ਸਿੰਘ ਭੁੱਲਰ ਨੇ ਕਿਹਾ ਕਿ ਅੱਜ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹਰ ਮਨੁੱਖ ਲਾਵੇ ਇੱਕ ਰੁੱਖ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਤਹਿਤ ਜ਼ਿਲ੍ਹੇ ਦੇ ਸਾਰੇ 6 ਬਲਾਕਾਂ ਦੇ ਵਿੱਚ ਲਗਭਗ 65 ਏਕੜ ਜ਼ਮੀਨ ਉੱਤੇ ਰਵਾਇਤੀ ਰੁੱਖ ਲਗਾ ਕੇ ਮਿੰਨੀ ਜੰਗਲ ਸਥਾਪਿਤ ਕੀਤੇ ਜਾਣਗੇ। ਇਸ ਮੁਹਿੰਮ ਤਹਿਤ 6.5 ਲੱਖ ਤੋਂ ਵੱਧ ਪੌਦੇ ਲਗਾਏ ਜਾਣਗੇ ਅਤੇ ਪੰਚਾਇਤਾਂ, ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੂੰ ਇਹ ਪੌਦੇ ਜੰਗਲਾਤ ਵਿਭਾਗ ਵੱਲੋਂ ਬਿਲਕੁਲ ਮੁਫਤ ਮੁਹੱਈਆ ਕਰਵਾਏ ਜਾਣਗੇ। ਇਸ ਮੌਕੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਨੇ ਦੱਸਿਆ ਕਿ ਮੌਨਸੂਨ ਸੀਜ਼ਨ ਦੌਰਾਨ ਜ਼ਿਲ੍ਹੇ ਵਿੱਚ ਜੰਗਲਾਤ ਵਿਭਾਗ ਰਾਊਂਡ ਗਲਾਸ ਫਾਊਂਡੇਸ਼ਨ NGO ਨਾਲ ਤਾਲਮੇਲ ਕਰਕੇ ਮਿੰਨੀ ਜੰਗਲ ਲਗਾਏ ਜਾਣਗੇ।
ਇਤਿਹਾਸਕ ਗੁਰਦੁਆਰਾ ਸਾਹਿਬ ਸਾਰਾਗੜ੍ਹੀ ਸਾਹਿਬ ਇੱਕ ਜਨ ਇੱਕ ਪੌਦਾ ਲਗਾਵੇ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਦੇ ਤਹਿਤ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਬੂਟੇ ਲਗਾਏ ਜਾਣਗੇ। ਉਹਨਾਂ ਦੇ ਵਿੱਚ ਸਾਰੇ ਐਸਡੀਐਮ ਸਾਹਿਬ ਦੀ ਡਿਊਟੀ ਲਗਾਈ ਗਈ ਹੈ ਔਰ ਉਹਨਾਂ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਵੱਡੇ ਲੈਵਲ ਤੇ ਯੋਗਦਾਨ ਪਾ ਰਹੀਆਂ ਔਰ 6.5 ਲੱਖ ਰੁੱਖ ਲਗਾਉਣ ਦਾ ਟੀਚਾ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੈ ਔਰ ਉਹਨੂੰ ਬਲਾਕ ਪੱਧਰ ਤੇ ਬਲਾਕ ਅਫਸਰ, ਸੈਕਟਰੀ ਸਾਹਿਬਾਨ ਔਰ ਜਿਹੜੀਆਂ ਸਾਡੀਆਂ ਪੰਚਾਇਤਾਂ ਤੇ ਹੋਰ ਨੁਮਾਇੰਦੇ ਆ, ਉਹ ਪੂਰੇ ਜ਼ਿਲ੍ਹੇ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਇਹ ਬੂਟੇ ਲਗਾਉਣਗੇ। ਔਰ ਤਕਰੀਬਨ 65 ਏਕੜ ਜਿਹੜਾ ਆ ਜ਼ਮੀਨ ਉਹ ਡੀਸੀ ਸਾਹਿਬ ਨੇ ਅਲੱਗ-ਅਲੱਗ ਥਾਵਾਂ ਤੋਂ ਕੀਤੀ ਆ, ਪੰਚਾਇਤਾਂ ਤੋਂ ਪ੍ਰਾਪਤ ਕੀਤੀ ਆ ਔਰ ਉਹਦੇ ਵਿੱਚ ਛੋਟੇ ਜਿਹੜੇ ਜੰਗਲ ਰੁੱਖਾਂ ਦੇ ਉਹ ਬਣਾਏ ਜਾਣਗੇ।
ਫਿਰੋਜ਼ਪੁਰ ਵਿਖੇ ਹਰ ਮਨੁੱਖ ਲਾਵੇ ਇੱਕ ਰੁੱਖ, ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਹਦੀ ਸ਼ੁਰੂਆਤ ਅੱਜ ਫਿਰੋਜ਼ਪੁਰ ਵਿਖੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਤੋਂ ਕੀਤੀ ਗਈ। ਇਹ ਜਿਹੜੀ ਮੁਹਿੰਮ ਹੈ, ਇਹ ਸਾਰੇ ਹੀ ਸ਼ਹਿਰਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਾਰੀ ਕੀਤੀ ਜਾਏਗੀ। ਅਸੀਂ ਵਿਰਾਸਤੀ ਰੁੱਖ, ਜਿਹੜੇ ਰਵਾਇਤੀ ਰੁੱਖ ਨੇ, ਉਹ ਲਗਾਵਾਂਗੇ ਅਤੇ ਬਲੋਕਾਂ ਦੇ ਵਿੱਚ ਵੀ ਅਸੀਂ ਤਕਰੀਬਨ 65 ਏਕੜ ਜ਼ਮੀਨ ਲੱਭੀ ਹੈ, ਜਿਹੜੀ ਕਿ ਪੰਚਾਇਤੀ ਹੋਊਗੀ, ਜਿੱਥੇ ਅਸੀਂ ਜੰਗਲ ਲਾਵਾਂਗੇ। NGOs ਦੇ ਨਾਲ ਸਾਡਾ ਰਾਬਤਾ ਹੋਇਆ ਹੈ। ਉਹਨਾਂ ਨੇ ਪ੍ਰੋਪਰ ਕੰਡਿਆਲੀ ਤਾਰ ਲਾ ਕੇ, ਗੇਟ ਲਾ ਕੇ ਅਤੇ ਸਾਡੇ ਜਿਹੜੇ ਵਰਕਰ ਨੇ ਉੱਥੇ ਉਹਦੀ ਦੇਖਭਾਲ ਕਰਨਗੇ।
ਕਿਉਂਕਿ ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਬਚਾਉਣਾ ਸਾਡਾ ਫਰਜ਼ ਵੀ ਬਣਦਾ ਹੈ, ਸਾਡਾ ਧਰਮ ਹੈ। ਇਸ ਲਈ ਮੈਂ ਸਭ ਨੂੰ ਅਪੀਲ ਕਹਾਂਗਾ ਅਤੇ ਅਪੀਲ ਕਰਦਾ ਹਾਂ ਕਿ ਸਾਰੇ ਜਿਹੜੇ ਸਾਡੇ ਵਿਅਕਤੀ ਨੇ ਉਹ ਜਿਹੜਾ ਵਣ ਵਿਭਾਗ ਤੋਂ ਬੂਟਾ ਲੈ ਸਕਦੇ ਹਨ, ਬੂਟੇ ਉਹਨੂੰ ਫ੍ਰੀ ਦਿੱਤੇ ਜਾਣਗੇ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ ਉਹ ਵੱਧ ਤੋਂ ਵੱਧ ਬੂਟੇ ਲਾਉਣ।
ਮਾਨਸਾ ਨੇੜਲੇ ਪਿੰਡ ਕੋਟਲੀ ਕਲਾਂ ਦੇ ਵਿੱਚ ਇੱਕ ਵਿਅਕਤੀ ਨੇ ਸਿਰ ਵਿੱਚ ਕਹੀ ਮਾਰ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਥਾਣਾ ਸਦਰ ਮਾਨਸਾ ਦੀ ਪੁਲਿਸ ਵੱਲੋਂ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ। ਮ੍ਰਿਤਕ ਔਰਤ ਦੋ ਬੱਚਿਆਂ ਦੀ ਮਾਂ ਸੀ। ਉਸ ਦਾ ਪਤੀ ਬਿਕਰ ਸਿੰਘ ਕਿਸੇ ਕੋਲ ਸੀਰੀ ਵਜੋਂ ਕੰਮ ਕਰਦਾ ਸੀ। ਪ੍ਰਾਪਤ ਜਾਣਕਾਰੀ ਮੁਤਾਬਿਕ ਪਿੰਡ ਕੋਟਲੀ ਕਲਾਂ ਦੀ ਵੀਰਪਾਲ ਕੌਰ ਦਾ ਆਪਣੇ ਪਤੀ ਬੇਕਰ ਸਿੰਘ ਦੇ ਨਾਲ ਤਕਰਾਰ ਰਹਿੰਦਾ ਸੀ। ਦੋਨਾਂ ਵਿੱਚ ਮੰਗਲਵਾਰ ਦੀ ਸਵੇਰ ਤਕਰਾਰ ਵੱਧ ਗਿਆ ਤੇ ਉਸਨੇ ਆਪਣੀ ਪਤਨੀ ਦੇ ਸਿਰ ਵਿੱਚ ਕਹੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਥਾਣਾ ਸਦਰ ਮਾਨਸਾ ਦੇ ਮੁਖੀ ਗੁਰਪਾਲ ਸਿੰਘ ਨੇ ਕਿਹਾ ਕਿ ਬੇਕਰ ਸਿੰਘ ਆਪਣੀ ਪਤਨੀ ਦੇ ਚਰਿੱਤਰ ਉੱਤੇ ਸ਼ੱਕ ਕਰਦਾ ਸੀ। ਉਹਨਾਂ ਦੱਸਿਆ ਕਿ ਮਾਮਲੇ ਵਿੱਚ ਕੇਸ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਥਾਣੇ ਸਦਰ ਇਤਲਾਹ ਮਿਲੀ ਵੀ ਕੋਟਲੀ ਕਲਾਂ 'ਚ ਇੱਕ ਔਰਤ ਦਾ ਕਤਲ ਹੋ ਗਿਆ ਹੈ। ਸਰਦਾਰ ਗੁਰਪਾਲ ਸਿੰਘ ਮੁੱਖ ਅਫਸਰ ਥਾਣਾ ਸਦਰ ਮਾਨਸਾ ਤੇ ਹੋਰ ਪੁਲਿਸ ਮੁਲਾਜ਼ਮ ਸਾਰੇ ਮੌਕੇ ਤੇ ਗਏ। ਉੱਥੇ ਜਾ ਕੇ ਪਤਾ ਲੱਗਿਆ ਵੀ ਇੱਕ ਲੇਡੀ ਦਾ ਮਰਡਰ ਜਿਹੜਾ ਹੈਗਾ ਹੋ ਗਿਆ ਹੈ। ਉਹਦਾ ਭਰਾ ਹੈਗਾ ਅਮਰੀਕ ਸਿੰਘ ਸਨ of Pant Singh, ਪਿੰਡ ਬਖੌਰਾ ਖੁਰਦ, ਜ਼ਿਲ੍ਹਾ ਸੰਗਰੂਰ ਤੋਂ। ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਜਿਹੜਾ ਬਹਿਨੋਈ ਸੀ, ਮ੍ਰਿਤਕਾ ਦਾ ਪਤੀ ਬਿੱਕਰ ਸਿੰਘ, ਉਹ ਸ਼ੁਰੂ ਤੋਂ ਹੀ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਰਹਿੰਦਾ ਸੀਗਾ। ਸ਼ੱਕੀ ਆਦਮੀ ਸੀ, ਉਹਦੇ ਬਾਰੇ ਝੂਠੀਆਂ ਤੋਹਮਤਾਂ ਲਾਉਂਦਾ ਰਹਿੰਦਾ ਸੀ ਪਹਿਲਾਂ ਤੋਂ ਤੇ ਲੜਾਈ ਝਗੜਾ ਸ਼ੁਰੂ ਕਰਦਾ ਸੀ। ਕੱਲ੍ਹ ਉਹਨਾਂ ਦਾ ਕਹੀ ਮਾਰ ਕੇ ਕਤਲ ਕਰਤਾ। ਉਹਨਾਂ ਦੇ ਬਿਆਨ ਤੇ 304 ਸੌਰੀ 103 BNS ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ ਗਿਆ, ਤਫਤੀਸ਼ ਜਾਰੀ ਹੈ।
ਨਾਭਾ ਬਲਾਕ ਦੇ ਪਿੰਡ ਹਸਨਪੁਰ ਪੁਲ ਦੇ ਨਜ਼ਦੀਕ ਨਰੇਗਾ ਮਜ਼ਦੂਰਾਂ ਦੇ ਉੱਪਰ ਟਰੈਕਟਰ ਚੜ੍ਹਨ ਕਾਰਨ ਵੱਡਾ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਦੋ ਨਰੇਗਾ ਮਜ਼ਦੂਰ ਔਰਤਾਂ ਦੀ ਮੌਤ ਹੋ ਗਈ, ਜਦਕਿ ਦਰਜਨ ਦੇ ਕਰੀਬ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚ ਇੱਕ ਬਜ਼ੁਰਗ ਵੀ ਸ਼ਾਮਲ ਹੈ। ਜ਼ਖਮੀ ਨੂੰ ਇਲਾਜ ਲਈ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਮੁਤਾਬਿਕ ਟਰੈਕਟਰ ਪ੍ਰਵਾਸੀ ਮਜ਼ਦੂਰ ਚਲਾ ਰਿਹਾ ਸੀ, ਜਿਸ ਦੀ ਸਪੀਡ ਬਹੁਤ ਜ਼ਿਆਦਾ ਸੀ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਜ਼ਖਮੀਆਂ ਦਾ ਹਾਲਚਾਲ ਜਾਣਨ ਲਈ ਪਹੁੰਚੇ ਅਤੇ ਅਣਗਹਿਲੀ ਵਰਤਣ ਵਾਲੇ ਟਰੈਕਟਰ ਚਾਲਕ ਦੇ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ। ਵਿਧਾਇਕ ਨੇ ਕਿਹਾ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ ਹਿੱਤ ਇਹ ਮਾਮਲਾ ਲਿਆਉਣਗੇ ਕਿ ਜੋ ਗਰੀਬ ਨਰੇਗਾ ਮਜ਼ਦੂਰਾਂ ਨਾਲ ਇਹ ਹਾਦਸਾ ਵਾਪਰਿਆ, ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਫੋਨ ਆਇਆ ਸਾਡੇ ਉੱਥੋਂ ਵਲੰਟੀਅਰ ਦਾ ਕਿ ਹਸਨਪੁਰ ਤੁੰਗਾਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਕਿ ਇਹ ਭਈਆ ਤੇ ਤਿੰਨ ਚਾਰ ਭਈਏ ਸੀਗੇ, ਟਰੈਕਟਰ ਤੇ ਪਨੀਰੀ ਲੈ ਕੇ ਜਾ ਰਹੇ ਸੀਗੇ ਤੇ ਟਰੈਕਟਰ ਬੇਕਾਬੂ ਹੋ ਗਿਆ। ਮਨਰੇਗਾ ਤੇ ਹੀ ਜਿਹੜੀਆਂ ਨੇ ਮਨਰੇਗਾ ਦੀਆਂ ਵਰਕਰਾਂ ਸੜਕ ਤੇ ਕੰਮ ਕਰ ਰਹੀਆਂ ਸੀਗੀਆਂ ਤੇ ਉਹ ਟਰੈਕਟਰ ਬੇਕਾਬੂ ਹੋ ਕੇ ਉਹਨਾਂ ਮਨਰੇਗਾ ਵਰਕਰਾਂ ਤੇ ਚੜ੍ਹ ਗਿਆ, ਜਿਹਦੇ ਵਿੱਚੋਂ ਰਾਈਟ ਵੇ ਦੋ ਬਜ਼ੁਰਗ ਮਹਿਲਾਵਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ ਤੇ ਜਿਹੜੀਆਂ 8 ਇੰਜਰਡ ਨੇ, ਕਈਆਂ ਦੇ ਸਿਰ 'ਚ ਸੱਟ ਲੱਗੀ ਹੈ। ਹੁਣ ਟੈਸਟ ਹੋਣ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਕੰਡੀਸ਼ਨ ਹੈ। ਤੇ ਇੱਥੇ ਮੈਂ ਆਪ ਵਿਜ਼ਿਟ ਕੀਤਾ, ਬੇਨਤੀ ਕੀਤੀ ਡਾਕਟਰ ਸਾਹਿਬਾਨ ਨੂੰ ਕਿ ਜਲਦੀ ਇਹਨਾਂ ਦੇ ਟੈਸਟ ਕੀਤੇ ਜਾਣ ਤੇ ਔਰ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜਾ ਕੇ ਉੱਥੇ ਪ੍ਰੋਪਰ ਜਿਹੜਾ ਕਾਰਵਾਈ ਹੋਵੇ ਔਰ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ ਸਖਤ ਤੋਂ ਸਖਤ ਕਾਰਵਾਈ।
ਨਰੇਗਾ ਵਾਲੇ ਹਾਜ਼ਰੀ ਲਵਾ ਰਹੇ ਸੀਗੇ ਨਹਿਰ ਦੇ ਉੱਪਰ ਬੈਠੇ ਪਿੰਡੋਂ ਭਈਏ ਟਰੈਕਟਰ ਲੈ ਕੇ ਆ ਰਹੇ ਸੀਗੇ। ਜ਼ਿਮੀਂਦਾਰਾਂ ਦੇ ਸਾਡੇ ਪਿੰਡ ਦਾ ਟਰੈਕਟਰ ਹੈ, ਭਈਏ ਟਰੈਕਟਰ ਚਲਾ ਰਹੇ ਨੇ। ਭਈਆਂ ਦਾ ਕੀ ਮਰਜ਼ੀ ਵੀ ਟਰੈਕਟਰ ਚਲਾਉਣਗੇ।
ਇਹ ਕੀ ਕਰਦੇ ਸੀ ਜਿਹੜੇ ਸਾਰੀ ਇੱਥੇ?
ਨਰੇਗਾ ਦੀ ਹਾਜ਼ਰੀ ਲੱਗ ਰਹੀ ਸੀ।
ਕਿੰਨੇ ਜਾਣੇ ਸੀ ਟੋਟਲ?
ਹੁਣੀ 60-65 ਬੰਦੇ।
ਕਿਹੜੇ ਪਿੰਡ ਦੇ ਸੀਗੇ ਇਹ?
ਪਿੰਡ ਤੋਂ ਗਏ।
ਕਿੰਨੇ ਜ਼ਖਮੀ ਹੋਏ, ਕਿੰਨੇ ਦੀ ਡੈਥ ਹੋ ਗਈ?
ਦੋ ਬੰਦੇ ਦੀ ਡੈਥ ਹੋ ਗਈ ਜੀ, 10-12 ਜਣੇ ਜ਼ਖਮੀ।
ਅੰਮ੍ਰਿਤਸਰ ਵਿੱਚ ਮੱਛੀ ਪਾਲਣ ਵਿਭਾਗ ਦੇ ਵੱਲੋਂ ਮੱਛੀ ਦੇ ਠੇਕਿਆਂ ਦੀ ਸਰਕਾਰੀ ਬੋਲੀ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬੋਲੀ ਦਾ ਵਿਰੋਧ ਕੀਤਾ ਗਿਆ। ਉਹਨਾਂ ਕਿਹਾ ਕਿ ਜ਼ਮੀਨਾਂ ਦੀ ਮਾਲਕੀ ਉਹਨਾਂ ਦੀ ਹੈ ਤੇ ਸਰਕਾਰ ਇਹਨਾਂ ਜ਼ਮੀਨਾਂ ਦੇ ਵਿੱਚੋਂ ਮੱਛੀਆਂ ਕੱਢ ਕੇ ਅੱਗੇ ਵੇਚਦੀ ਹੈ, ਜੋ ਕਿ ਗਲਤ ਹੈ। ਉਹਨਾਂ ਕਿਹਾ ਕਿ ਇਸ ਉੱਤੇ ਉਹਨਾਂ ਦਾ ਹੱਕ ਬਣਦਾ ਹੈ।
ਸਾਡੀ ਇਹ ਬੇਨਤੀ ਪੂਰੇ ਪੰਜਾਬ ਨੂੰ ਔਰ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਆਓ ਇਕੱਠੇ ਹੋਈਏ, ਪੰਜਾਬ ਨੂੰ ਬਚਾਈਏ। ਕਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਫਸਲਾਂ ਦੀਆਂ? ਜੇ ਤੁਹਾਡੀ ਗੱਲ, ਮੈਂ ਇੱਕ ਗੱਲ ਕਰਦਾ, ਜੇ 20 ਸਾਲਾਂ ਨੂੰ ਤੁਸੀਂ ਕਿਹੜੀ ਫਸਲ ਬੀਜੋਗੇ ਮਾਲਵੇ ਵਿੱਚ, ਕਿਹੜੀ ਬੀਜੋਗੇ ਮਾਝੇ ਵਿੱਚ, ਕਿਹੜੀ ਬੀਜੋਗੇ ਦੁਆਬੇ ਵਿੱਚ? ਪਾਣੀ ਨਾ ਰਿਹਾ ਤੇ ਫਸਲ ਕਿੱਥੋਂ ਹੋਣੀ ਆ? ਜਿਹੜਾ ਸਾਡਾ ਇੱਕ ਪੰਜਾਬ ਦਾ ਸੋਮਾ ਸੀ ਪਾਣੀਆਂ ਦਾ, ਉਹਨੂੰ ਤੁਸੀਂ ਇੱਕ ਨਹਿਰ ਬਣਾ ਕੇ ਛੱਡ ਦਿੰਦੇ ਹੋ। ਹੜ੍ਹ ਆ ਜਾਂਦੇ ਆ, ਕੁਝ ਲੋਕ ਮਾਰੇ ਜਾਂਦੇ ਔਰ ਪਾਣੀ ਗਾਂਹ ਨਿਕਲ ਜਾਂਦਾ।
ਹੁਸ਼ਿਆਰਪੁਰ ਵਿੱਚ ਮੌਨਸੂਨ ਸੀਜ਼ਨ ਦੀ ਹੋਈ ਪਹਿਲੀ ਬਰਸਾਤ ਨੇ ਇੱਕ ਵਾਰ ਫਿਰ ਤੋਂ ਹੁਸ਼ਿਆਰਪੁਰ ਨਗਰ ਨਿਗਮ ਅਤੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਕਿਉਂਕਿ ਮਹਿਜ 3 ਕੁ ਘੰਟਿਆਂ ਦੀ ਬਰਸਾਤ ਨੇ ਹੁਸ਼ਿਆਰਪੁਰ ਸ਼ਹਿਰ ਨੂੰ ਪਾਣੀ ਪਾਣੀ ਕਰਕੇ ਰੱਖ ਦਿੱਤਾ ਹੈ ਤੇ ਹੁਸ਼ਿਆਰਪੁਰ ਦਾ ਜਲੰਧਰ ਰੋਡ ਤਾਂ ਨਹਿਰ ਦਾ ਰੂਪ ਧਾਰਨ ਕਰ ਗਿਆ। ਹੁਸ਼ਿਆਰਪੁਰ ਦੇ ਨੀਵੇਂ ਮੁਹੱਲਿਆਂ ਵਿੱਚ ਵੀ ਪਾਣੀ ਭਰਨ ਕਾਰਨ ਪਾਣੀ ਲੋਕਾਂ ਦੇ ਘਰਾਂ ਵਿੱਚ ਦਾਖਲ ਹੋ ਗਿਆ, ਜਿਸ ਕਾਰਨ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੇ ਸਰਕਾਰ ਅਤੇ ਪ੍ਰਸ਼ਾਸਨ ਦੇ ਵਿਰੁੱਧ ਵੀ ਲੋਕ ਭੜਾਸ ਕੱਢਦੇ ਨਜ਼ਰ ਆਏ। ਦੂਜੇ ਪਾਸੇ ਕਿਸਾਨ ਆਗੂ ਮਨਜੀਤ ਰਾਏ ਦਾ ਕਹਿਣਾ ਹੈ ਕਿ ਇਹ ਮੀਂਹ ਕਿਸਾਨੀ ਲਈ ਬੇਹੱਦ ਲਾਹੇਵੰਦ ਹੈ ਤੇ ਝੋਨੇ ਦੀ ਫਸਲ ਲਈ ਇਹ ਮੀਂਹ ਅੰਮ੍ਰਿਤ ਬਣ ਕੇ ਪਿਆ ਹੈ। ਉਹਨਾਂ ਕਿਹਾ ਕਿ ਮੀਂਹ ਨਾਲ ਜਿੱਥੇ ਧਰਤੀ ਹੇਠਲੇ ਪਾਣੀ ਦਾ ਬਚਾਅ ਹੋਵੇਗਾ।
ਦੇਖੋ ਜੇ ਬਰਸਾਤ ਜਿਹੜੀ ਹਰ ਸਾਲ ਅਸੀਂ ਕਾਰਪੋਰੇਸ਼ਨ ਦੇ ਵਿੱਚ ਇੱਕ ਫੰਡ ਰੱਖਦੇ ਹਾਂ, ਜੋ ਬਰਸਾਤਾਂ ਤੋਂ ਪਹਿਲੇ ਸਾਫ ਸਫਾਈ ਕਰਾਉਂਦੇ ਹਾਂ, ਰਿਜ਼ਰਵ ਫੰਡ ਹੁੰਦਾ ਹੈ, ਹਰ ਸਾਲ ਰੱਖਿਆ ਜਾਂਦਾ ਹੈ। ਇਸ ਵਾਰ ਪ੍ਰਸ਼ਾਸਨ ਔਰ ਸਰਕਾਰ ਵੱਲੋਂ ਕੋਈ ਵੀ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਗਿਆ। ਪੂਰੇ ਹੁਸ਼ਿਆਰਪੁਰ ਦੇ ਵਿੱਚ ਬੁਰਾ ਹਾਲ ਹੈ। ਪਹਿਲੀ ਬਰਸਾਤ ਦੇ ਨਾਲ ਦੇਖੋ ਹਾਲਾਤ ਕੀ ਬਣੇ ਹੋਏ ਆ। ਇਹ ਪ੍ਰਸ਼ਾਸਨ ਦੀ ਨਾਕਾਮੀ ਹੈ, ਉਹਨਾਂ ਦੀ ਮਿਸ ਮੈਨੇਜਮੈਂਟ ਹੈ।
ਦੇਖੋ, ਇਹ ਜਿਹੜੀ ਬਰਸਾਤ ਹੁਣ ਹੋ ਰਹੀ ਹੈ, ਇਹ ਬਰਸਾਤ ਸਾਉਣੀ ਦੀਆਂ ਫਸਲਾਂ ਵਾਸਤੇ ਬਹੁਤ ਲਾਹੇਵੰਦ ਹੈ ਔਰ ਕਿਸਾਨਾਂ ਦੇ ਚਿਹਰੇ ਤੇ ਨੂਰ ਆਇਆ ਇਹਦੇ ਨਾਲ ਮੈਂ ਕਹਾਂਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਨਾਲ ਸਾਰਿਆਂ ਨੂੰ ਹੀ ਰਾਹਤ ਮਿਲੀ ਹੈ, ਚਾਹੇ ਸ਼ਹਿਰੀ ਲੋਕ ਨੇ, ਚਾਹੇ ਪੇਂਡੂ ਲੋਕ ਨੇ, ਚਾਹੇ ਸਰਕਾਰ ਹੈ, ਕਿਉਂਕਿ ਬਿਜਲੀ ਦੀ ਖਪਤ ਵੀ ਘਟੇਗੀ, ਕਿਉਂਕਿ ਇਹਦੇ ਨਾਲ ਹੁਣ ਮੋਟਰਾਂ ਜਿਹੜੀਆਂ ਉਹ ਘੱਟ ਚੱਲਣਗੀਆਂ। ਜਿਹੜੀ ਇਹ ਬਰਸਾਤ ਹੈ, ਹੁਣ ਕੱਦੂ ਕਰਨ ਦੇ ਵਿੱਚ ਝੋਨੇ ਦੇ ਵਾਸਤੇ ਬੜਾ ਆਸਾਨ ਹੋਏਗਾ। ਸੋ ਇਸ ਕਰਕੇ ਇਹ ਬਰਸਾਤ ਬੜੀ ਲਾਹੇਵੰਦ ਹੈ, ਖਾਸ ਕਰ ਝੋਨੇ ਵਾਸਤੇ, ਗੰਨੇ ਵਾਸਤੇ, ਸਾਉਣੀ ਦੀਆਂ ਸਾਰੀਆਂ ਫਸਲਾਂ ਵਾਸਤੇ। ਔਰ ਥੋੜੀ ਬਹੁਤ ਪ੍ਰੋਬਲਮ ਹੈਗੀ ਆ ਜਿਹੜੀ ਪੱਕੀ ਹੋਈ ਮੱਕੀ ਹੈ, ਜਿਹੜੀ ਹੁਣ ਮੰਡੀ ਆ ਰਹੀ ਹੈ ਇਸ ਵੇਲੇ ਪੱਕੀ ਹੋਈ ਮੱਕੀ, ਉਹਦੇ ਵਾਸਤੇ ਥੋੜੀ ਬਹੁਤ ਦਿੱਕਤ ਆਏਗੀ, ਪਰ ਕੋਈ ਗੱਲ ਨਹੀਂ, ਕਿਉਂਕਿ ਜ਼ਿਆਦਾਤਰ ਇਹ ਜਿਹੜੀ ਬਰਸਾਤ ਹੈ ਇਹ ਲਾਹੇਵੰਦ ਹੀ ਸਾਬਤ ਹੋ ਰਹੀ ਹੈ, ਕਿਸਾਨਾਂ ਵਾਸਤੇ ਬਹੁਤ ਹੀ ਲਾਹੇਵੰਦ ਹੈ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ।